ਜਸ ਪਵਨ ਵੇਗ ਤੇ ਮੇਘ ਗਣ, ਸੋ ਅਸਤਵ ਸਭ ਦਲ ਫੁੱਟ ਹੈ।
ਹਾਂ, ਜਿਹੜਾ ਪਵਨ ਵੇਗ ਹੈ ਨਾ, ਜੇ ਹਵਾ ਇਹਦੇ ਮੂੰਹ ਦੇ ਕਹੇ ਬੌ ਨਾਲ ਜੁੜੇ ਰਹੇ, ਪਵਨ ਵੇਗ ਹੈ। ਜੋ ਰਾਗ ਤੋਂ ਪੈਦਾ ਹੁੰਦਾ ਪਵਨ ਵੇਗ ਹੈ।
ਮੇਘ ਗਣ।
ਮੇਘ ਗਣ, ਔਰ ਜਿਹੜੇ ਉਹਦੇ ਗਾਉਣ ਵਾਲੇ ਨੇ ਮੇਘ ਗਣ, ਦੇਖੋ ਜਿਹੜਾ ਬੋਲ ਕੇ ਕੁਝ ਦਿੰਦਾ ਉਹ ਮੇਘ ਗਣ ਬੋਲਿਆ ਜਾਂਦਾ। ਇਹ ਰਾਗ ਗਾਉਣ ਵਾਲੇ ਵੀ ਮੇਘ ਗਣ ਨੇ, ਜਿਹੜਾ ਅਰਥ ਕਰਨ ਵਾਲਾ ਉਹ ਵੀ ਮੇਘ ਹੈ। ਇਹ ਮੇਘ ਗਣ ਨੇ, ਉਹ ਮੇਘ ਗਾਉਂਦੇ ਤਾਂ ਉਹੀ ਨੇ ਨਾ, Gurbani ਗਾਉਂਦੇ ਨੇ, Gurbani ਗਾਉਂਦੇ ਨੇ, ਮੇਘ ਗਣ ਨੇ। ਇਹ ਜੇ ਇਹਨਾਂ ਦੇ ਲਫ਼ਜ਼ਾਂ ਦੇ ਮਗਰੇ ਚੱਲੇ ਨਾ, ਇਹਨਾਂ ਦੀ ਕੰਨ ਰਸ ਮਗਰੇ ਚੱਲੇ, ਸਾਰੇ ਖੇਰੂ ਖੇਰੂ ਹੋ ਜਾਣਗੇ, ਆਪਣੇ ਆਪਣੇ ਇਲਾਕੇ ਦੇ ਨਾਲ ਜੁੜ ਜਾਣਗੇ। ਇਹ ਕਹਿੰਦੇ ਨੇ ਜੀ ਉਸੇ ਰਾਗ 'ਚ ਗਾਓ ਜਿਹੜਾ ਰਾਗ ਲਿਖਿਆ ਹੋਇਆ, ਉਹ ਤਾਂ ਫਿਰ ਉਸ ਇਲਾਕੇ ਨੂੰ ਚੰਗਾ ਲੱਗੂਗਾ। ਯੂਪੀ ਦੀਆਂ ਰਾਗਣੀਆਂ 'ਚ Kabir ਨੇ ਗਾਇਆ ਹੈ ਪੂਰਬੀ। ਇਸ ਕਰਕੇ ਰਾਗ ਸਿਰਫ ਜੋੜਨ ਵਾਸਤੇ ਹੈ, ਉਸ ਇਲਾਕੇ ਦੇ ਬੰਦੇ ਨੂੰ ਵੀ ਇੰਟਰਸਟ ਪੈਦਾ ਹੋਵੇ ਵੀ ਇਹ 'ਚ ਗੱਲ ਕੀ ਕਹੀ ਹੋਈ ਹੈ, ਗੀਤ 'ਚ ਸੁਣੀਏ ਇਹਨੂੰ। ਸਾਡੀ ਇਹ ਜਿਹੜੀ ਰਾਗਣੀ ਹੈ ਉਹਦੀ ਰਾਗਣੀ 'ਚ ਉਹਨੂੰ ਆਕਰਸ਼ਿਤ ਕਰਨ ਵਾਸਤੇ ਵੀ ਉਹ ਸੁਣੇ, ਜਾਂ ਸੁਣੂਗਾ ਵਿੱਚ ਸੁਣਨ ਵੇਲੇ ਜਦ ਮਿਲੂਗਾ ਗੱਲ ਹੋਰ ਹੈ, ਸੁਣਨ ਵੇਲੇ ਗੱਲ ਹੋਰ ਹੈ। ਉਹ ਜੋ ਪ੍ਰਾਪਤੀ ਹੋਊਗੀ, ਜੋ ਕਿਹਾ ਹੋਇਆ ਉਹ ਗੱਲ ਹੋਰ ਹੈ। ਰਾਗ ਤਾਂ ਉਹਨੂੰ ਸਿਰਫ ਨੇੜੇ ਲਿਆਉਣ ਵਾਸਤੇ ਹੈ, ਸੁਣਨ ਨੂੰ ਮਜਬੂਰ ਕਰਨ ਵਾਸਤੇ ਵੀ ਤੂੰ ਸੁਣ, ਤੇਰੀ ਭਾਸ਼ਾ 'ਚ, ਤੇਰੇ ਇਲਾਕੇ ਦੇ ਰਾਗ ਵਿੱਚ ਹੈ। ਉਹ ਤਾਂ ਸਿਰਫ ਪਾਇਆ ਉਹਨੂੰ ਮਿੱਠਾ ਸੁਣਨ ਵਾਸਤੇ, ਕਹੋ ਜੋ ਕੰਨ 'ਚ ਗੱਲ ਉਹ ਪਾ ਲਵੇ। ਆਪਣੇ ਇਲਾਕੇ ਦੀ ਰਾਗਣੀ ਦੀ ਗੱਲ ਸੁਣਨ ਨੂੰ ਹਰ ਕਿਸੇ ਨੂੰ ਚੰਗੀ ਲੱਗਦੀ ਹੈ, ਦੂਏ ਇਲਾਕੇ ਦੀ ਸੁਣਨ ਨੂੰ ਚੰਗੀ ਨਹੀਂ ਲੱਗਦੀ।